Rajvir ਜਵੰਦੇ ਦੇ ਨਾਲ ਸਕੂਲ 'ਚ ਪੜਨ ਵਾਲੀ ਕੁੜੀ ਨੇ ਕਰ ਦਿੱਤਾ ਵੱਡਾ ਖੁਲਾਸਾ, ਜੋ ਕਿ ਤੁਹਾਡੀ ਰੂਹ ਨੂੰ ਹਿਲਾ ਕੇ ਰੱਖ ਦੂੰਗਾ। ਹਾਂਜੀ ਦੋਸਤੋ, ਰਾਜਵੀਰ ਦੀ ਕਲਾਸਮੇਟ ਨੇ ਕਹਿ ਦਿੱਤਾ ਕੁਝ ਇਹੋ ਜਿਹਾ ਲਾਈਵ ਆ ਕੇ ਜੋ ਕਦੇ ਵੀ ਕਿਸੇ ਨੇ ਸੋਚਿਆ ਨਹੀਂ ਸੀ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇਹ ਕੁੜੀ ਰਾਜਵੀਰ ਦੀ ਬਚਪਨ ਤੋਂ ਲੈ ਕੇ ਯੂਨੀਵਰਸਿਟੀ ਤੱਕ ਨਾਲ ਹੀ ਪੜ੍ਹਾਈ ਕਰਦੀ ਆਈ ਆ, ਜਿੱਥੇ ਕੁਲਵਿੰਦਰ ਬਿੱਲਾ ਤੇ ਕਨਵਰ ਗਰੇਵਾਲ ਵੀ ਪੜ੍ਹਾਈ ਕਰਦੇ ਸੀ। ਤੇ ਹੁਣ ਅਸੀਂ ਤੁਹਾਨੂੰ ਦੱਸ ਦਈਏ ਕਿ ਰਾਜਵੀਰ ਦੀ ਕਲਾਸਮੇਟ ਨੇ ਕਿਹਾ ਕਿ ਰਾਜਵੀਰ ਬਚਪਨ ਤੋਂ ਹੀ ਬਹੁਤ ਸ਼ੌਕੀਨ ਸੀ ਨਵੇਂ-ਨਵੇਂ ਕੱਪੜੇ ਪਾਉਣ ਦਾ ਤੇ ਉਹ ਸਭ ਨਾਲ ਹੱਸਦੇ ਰਹਿੰਦੇ ਸੀ, ਇੱਥੋਂ ਤੱਕ ਟੀਚਰਾਂ ਨਾਲ ਵੀ ਮਜ਼ਾਕ ਕਰਦੇ ਰਹਿੰਦੇ ਸੀ ਤੇ ਉਹ ਬਹੁਤ ਵਧੀਆ ਤੇ ਨੇਕ ਇਨਸਾਨ ਸੀ। ਤੇ ਨਾਲ ਹੀ ਕਿਹਾ, ਮੈਂ ਉਹਨਾਂ ਵਰਗਾ ਅੱਜ ਤੱਕ ਕੋਈ ਦੁਨੀਆ ਤੇ ਦੇਖਿਆ ਹੀ ਨਹੀਂ ਤੇ ਨਾ ਹੀ ਸ਼ਾਇਦ ਮੈਂ ਆਪਣੇ ਜਿਉਂਦੇ ਜੀ ਕਿਸੇ ਹੋਰ ਨੂੰ ਦੇਖਾਂ। ਤੇ ਇਹ ਕੁੜੀ ਨੇ ਕਹਿ ਦਿੱਤਾ ਕੁਝ ਇਹੋ ਜਿਹਾ ਜਿਸ ਨੂੰ ਸੁਣ ਕੇ ਸਾਰਿਆਂ ਦੀ ਰੂਹ ਕੰਬ ਜਾਊਗੀ। ਉਹਨਾਂ ਨੇ ਕਿਹਾ ਰਾਜਵੀਰ ਆਪਣੇ ਦੋਸਤਾਂ ਨੂੰ ਆਪਣੇ ਪਰਿਵਾਰ ਵਾਂਗ ਮੰਨਦਾ ਸੀ ਤੇ ਉਹ ਹਰ ਕਿਸੇ ਨਾਲ ਹੱਸ ਕੇ ਗੱਲਾਂ ਕਰਦਾ ਹੁੰਦਾ ਸੀ। ਤੇ ਉਹਨਾਂ ਦੀ ਦੋਸਤ ਨੇ ਕਿਹਾ, ਹਾਦਸੇ ਤੋਂ 6-7 ਦਿਨ ਪਹਿਲਾਂ ਉਹਨਾਂ ਦੀ ਗੱਲ ਉਹਨਾਂ ਦੇ ਦੋਸਤ ਹਰਪਿੰਦਰ ਭੁੱਲਰ ਨਾਲ ਹੋਈ ਸੀ ਤੇ ਰਾਜਵੀਰ ਦਾ ਫੋਨ ਹੈਂਡ ਫ੍ਰੀ ਸੀ ਤੇ ਮੈਂ ਉਹਨਾਂ ਦੇ ਕੋਲ ਸੀ ਤੇ ਇਹਨਾਂ ਦੋਨਾਂ ਨੇ ਫੋਨ ਤੇ ਬਹੁਤ ਨਾਰਮਲ ਗੱਲ ਕੀਤੀ ਸੀ। ਤੇ ਹਰਪਿੰਦਰ ਨੇ ਰਾਜਵੀਰ ਨੂੰ ਹੱਸ ਕੇ ਕਿਹਾ ਕਿ ਉਹਨਾਂ ਦੇ ਖਾਸ ਯਾਰ ਦੋਸਤ ਦਾ ਵਿਆਹ ਆ, ਉਹ ਸਿਰਫ ਤੈਨੂੰ ਹੀ ਬੁਲਾਉਣਾ ਚਾਹੁੰਦੇ ਆ ਰਾਜਵੀਰ ਵੀਰੇ, ਤੇ ਉਹਨਾਂ ਨੇ ਸਿਰਫ ਤੇਰਾ ਹੀ ਅਖਾੜਾ ਲਗਾਉਣਾ ਆ। ਰਾਜਵੀਰ ਨੇ ਹੱਸਦੇ ਹੋਏ ਕਿਹਾ ਸੀ, ਯਾਰ ਮੇਰੀ ਪਹਿਲੇ ਹੀ ਟਿਕਟ ਬੁੱਕ ਆ ਹੋਰ ਪਾਸੇ, ਮੈਂ ਉੱਥੇ ਜਾਣਾ ਆ 6-7 ਦਿਨਾਂ 'ਚ। ਤੇ ਹਰਪਿੰਦਰ ਭੁੱਲਰ ਅੱਗਿਓਂ ਕਹਿੰਦਾ ਕਿ ਉਹਨਾਂ ਨੇ ਵਿਆਹ ਦੀਆਂ ਤਰੀਕਾਂ ਬਦਲ ਦਿੱਤੀਆਂ ਵੀਰੇ ਸਿਰਫ ਤੇਰੇ ਕਰਕੇ। ਤੇ ਹਰਪਿੰਦਰ ਨੇ ਕਿਹਾ, ਪਹਿਲਾਂ ਤੂੰ ਇਹ ਲਾਈਵ ਸ਼ੋਅ ਲਗਾ ਆ ਜਾ ਕੇ, ਫਿਰ ਮੇਰੇ ਯਾਰ ਦੋਸਤ ਦੇ ਅਖਾੜੇ ਤੇ ਤੈਨੂੰ ਹੀ ਲੈ ਕੇ ਜਾਣਾ ਆ। ਤੇ ਰਾਜਵੀਰ ਨੇ ਉਹਨੂੰ ਕਿਹਾ ਕਿ ਵੀਰੇ ਮੇਰੇ ਕੋਲ ਟਾਈਮ ਬਿਲਕੁਲ ਨਹੀਂ ਆ, ਮੇਰੇ ਕੋਲ ਆਲਰੇਡੀ ਬਹੁਤ ਪ੍ਰੋਗਰਾਮ ਬੁੱਕ ਆ ਤੇ ਮੈਂ ਨਹੀਂ ਆ ਸਕਦਾ ਉੱਥੇ। ਤੇ ਰਾਜਵੀਰ ਨੇ ਕਿਹਾ, ਜੇ ਤੈਨੂੰ ਕੋਈ ਹੋਰ ਸਿੰਗਰ ਪਸੰਦ ਆ ਤੂੰ ਮੈਨੂੰ ਦੱਸ ਦੇ, ਮੈਂ ਉਹਨਾਂ ਦਾ ਪ੍ਰੋਗਰਾਮ ਉੱਥੇ ਕਰਾ ਦੂੰਗਾ, ਪਰ ਮੈਂ ਉੱਥੇ ਉਸ ਟਾਈਮ ਨਹੀਂ ਹੋਣਾ। ਰਾਜਵੀਰ ਦੀਆਂ ਇਹ ਗੱਲਾਂ ਸੁਣ ਕੇ ਉਸ ਦਾ ਦੋਸਤ ਹੱਸ ਪਿਆ ਤੇ ਕਹਿੰਦਾ ਕਿ ਰਾਜਵੀਰ ਵੀਰੇ ਤੂੰ ਤਾਂ ਸੱਚੀ ਹਰ ਕਿਸੇ ਦਾ ਦਿਲ ਜਿੱਤ ਲੈਂਦਾ ਆ। ਤੇ ਹੁਣ ਇਹ ਗੱਲ ਕਿਸੇ ਵੱਡੇ ਸੱਚ ਵੱਲ ਵੱਧ ਜਾਂਦੀ ਆ ਤੇ ਉਹਨਾਂ ਦੀ ਕਲਾਸਮੇਟ ਕਹਿੰਦੀ ਆ, ਕਈ ਵਾਰ ਸਾਨੂੰ ਸਾਡੀ ਮੌਤ ਤੋਂ ਪਹਿਲਾਂ ਹੀ ਜ਼ਿੰਦਗੀ 'ਚ ਇਸ਼ਾਰੇ ਮਿਲ ਜਾਂਦੇ ਆ, ਪਰ ਸਾਨੂੰ ਉਹ ਇਸ਼ਾਰੇ ਉਸ ਟਾਈਮ ਤੇ ਸਮਝ ਨਹੀਂ ਆਉਂਦੇ। ਸ਼ਾਇਦ ਇਸ ਗੱਲ ਦਾ ਰਾਜਵੀਰ ਨੂੰ ਵੀ ਪਤਾ ਨਹੀਂ ਸੀ ਕਿ ਹੁਣ ਸ਼ਾਇਦ ਕੁਝ ਇਹੋ ਜਿਹਾ ਹੋਣ ਵਾਲਾ ਆ ਜਿੱਥੇ ਮੇਰੀ ਜਾਨ ਖਤਰੇ 'ਚ ਜਾ ਸਕਦੀ ਆ। ਤਾਂ ਹੀ ਤਾਂ ਰਾਜਵੀਰ ਹਾਦਸੇ ਤੋਂ 2-3 ਦਿਨ ਪਹਿਲਾਂ ਅਜੀਬ ਗੱਲਾਂ ਕਰਦਾ ਸੀ ਤੇ ਸੋਸ਼ਲ ਮੀਡੀਆ ਤੇ ਪੋਸਟਾਂ ਵੀ ਕੀਤੀਆਂ ਸੀ ਕਿ ਹੁਣ ਮੈਂ ਨਹੀਂ ਰਹਿਣਾ, ਪਰ ਉਸ ਟਾਈਮ ਤੇ ਰਾਜਵੀਰ ਦੀ ਪੋਸਟ ਵੱਲ ਕਿਸੇ ਦਾ ਧਿਆਨ ਨਹੀਂ ਗਿਆ ਸੀ। ਤੇ ਰਾਜਵੀਰ ਹਮੇਸ਼ਾ ਇੱਕ ਗੱਲ ਹੱਸ ਕੇ ਕਹਿੰਦਾ ਹੁੰਦਾ ਸੀ ਕਿ ਵਕਤ ਕਦੇ ਵੀ ਰੁਕਦਾ ਨਹੀਂ, ਜੋ ਜ਼ਿੰਦਗੀ 'ਚ ਹੋ ਕੇ ਰਹਿਣਾ ਉਹ ਹੋ ਕੇ ਹੀ ਰਹਿੰਦਾ ਆ, ਤੇ ਜੋ ਸਾਡੇ ਕਰਮਾਂ ਦਾ ਵਾ ਉਹ ਸਾਨੂੰ ਇੱਥੇ ਮਿਲ ਜਾਣਾ ਆ, ਜਿੰਨਾ ਲਿਖਿਆ ਆ ਕਰਮਾਂ ਦਾ ਉਹ ਸਭ ਕੁਝ ਮਿਲ ਜਾਣਾ ਆ, ਪਰ ਉਸ ਤੋਂ ਬਾਅਦ ਕੁਝ ਨਹੀਂ ਮਿਲਣਾ। ਇਹ ਗੱਲ 27 ਸਤੰਬਰ ਨੂੰ ਸੱਚ ਹੋ ਗਈ ਸੀ ਜਦੋਂ ਰਾਜਵੀਰ ਦਾ ਐਕਸੀਡੈਂਟ ਹੋਇਆ ਸੀ। 10 ਦਿਨ ਬਾਅਦ ਉਹਨਾਂ ਦੀ ਮੌਤ ਹੋ ਗਈ ਸੀ ਵੈਂਟੀਲੇਟਰ ਤੇ ਰਹਿ ਕੇ। ਰਾਜਵੀਰ ਦੀ ਕਲਾਸਮੇਟ ਨੇ ਰੋਂਦੇ ਹੋਏ ਕਿਹਾ, ਰਾਜਵੀਰ 'ਚ ਕੋਈ ਵੀ ਗਾਇਕੀ ਵਾਲਾ ਘਮੰਡ ਨਹੀਂ ਸੀ, ਉਹ ਇੱਕ ਇਨਸਾਨੀਅਤ ਦਾ ਪ੍ਰਤੀਕ ਸੀ ਤੇ ਉਹ ਗਰੀਬ ਬੱਚਿਆਂ ਨੂੰ ਵੀ ਗਲ ਲਾ ਕੇ ਮਿਲਦਾ ਹੁੰਦਾ ਸੀ ਤੇ ਉਸ ਦਾ ਦਿਲ ਬਹੁਤ ਵੱਡਾ ਸੀ, ਉਹ ਹਰ ਕਿਸੇ ਦੀ ਮੁਸੀਬਤ ਆਉਣ ਤੇ ਮਦਦ ਕਰਦਾ ਸੀ ਤੇ ਉਸ ਦੀ ਮੌਤ ਨੇ ਪੂਰੇ ਵਰਲਡ ਨੂੰ ਹਿਲਾ ਕੇ ਰੱਖ ਦਿੱਤਾ। ਤੇ ਰਾਜਵੀਰ ਨੇ ਜੋ ਗੱਲ ਕਹੀ ਸੀ ਮੈਂ ਹੋਣਾ ਨਹੀਂ, ਉਹ ਗੱਲ ਅੱਜ ਸੱਚ ਹੋ ਗਈ। ਰਾਜਵੀਰ ਦੀ ਮੌਤ ਨਾਲ ਉਸ ਦੇ ਪਰਿਵਾਰ ਨੂੰ ਹੀ ਨਹੀਂ, ਸਗੋਂ ਉਸ ਦੀ ਮੌਤ ਨਾਲ ਪੂਰਾ ਵਰਲਡ ਹਿੱਲ ਗਿਆ ਤੇ ਉਸ ਦੇ ਛੋਟੇ-ਛੋਟੇ ਬੱਚਿਆਂ ਤੋਂ ਪਿਤਾ ਦਾ ਸਾਇਆ ਉੱਠ ਗਿਆ। ਤੇ ਕਲਾਸਮੇਟ ਕਹਿੰਦੀ ਆ, ਰਾਜਵੀਰ ਹਰ ਕਿਸੇ ਨਾਲ ਬਹੁਤ ਪਿਆਰ ਨਾਲ ਗੱਲ ਕਰਦਾ ਹੁੰਦਾ ਸੀ, ਵੱਡੇ ਛੋਟੇ ਦਾ ਪੂਰਾ ਆਦਰ ਮਾਣ ਤੇ ਸਤਿਕਾਰ ਕਰਦਾ ਹੁੰਦਾ ਸੀ ਤੇ ਕਦੇ ਵੀ ਉਹਨਾਂ ਨੇ ਕਿਸੇ ਨਾਲ ਉੱਚੀ ਆਵਾਜ਼ 'ਚ ਗੱਲ ਨਹੀਂ ਕੀਤੀ ਸੀ। ਜਦੋਂ ਉਹਨਾਂ ਨੂੰ ਉਹਨਾਂ ਦੇ ਫੈਨ ਮਿਲਦੇ ਸੀ, ਉਹ ਸਭ ਨਾਲ ਹੱਸ ਕੇ ਤੇ ਗਲੇ ਲੱਗ ਕੇ ਮਿਲਦਾ ਹੁੰਦਾ ਸੀ ਤੇ ਉਹਨਾਂ ਵਿੱਚ ਕੋਈ ਵੀ ਸਿੰਗਰ ਦਾ ਘਮੰਡ ਨਹੀਂ ਸੀ। ਤੇ ਉਹ ਆਪਣੇ ਪੁੱਤ ਨੂੰ ਹਮੇਸ਼ਾ ਕਹਿੰਦਾ ਹੁੰਦਾ ਸੀ ਕਿ ਪੁੱਤ, ਵੱਡਾ ਹੋ ਕੇ ਆਪਣੇ ਪਿਓ ਦਾ ਨਾਮ ਰੋਸ਼ਨ ਕਰੀ। ਪਰ ਇਹ ਸਭ ਕੁਝ ਅਧੂਰਾ ਹੀ ਰਹਿ ਗਿਆ ਤੇ ਸਭ ਕੁਝ ਉਲਟਾ ਹੀ ਹੋ ਗਿਆ। ਉਸ ਦੇ ਛੋਟੇ ਜਿਹੇ ਬੱਚੇ ਤੋਂ ਉਸ ਦੇ ਪਿਤਾ ਦਾ ਸਾਇਆ ਉੱਠ ਗਿਆ ਤੇ ਰਾਜਵੀਰ ਦੇ ਅੰਤਿਮ ਸੰਸਕਾਰ ਤੇ ਉਸ ਦਾ ਪੁੱਤ ਰੋਂਦਾ ਰਿਹਾ ਤੇ ਥੱਕ ਹਾਰ ਕੇ ਸੌਂ ਗਿਆ ਸੀ। ਕਿਸੇ ਨੇ ਨਹੀਂ ਦੱਸਿਆ ਕਿ ਤੇਰੇ ਪਿਤਾ ਹੁਣ ਇਸ ਦੁਨੀਆ ਵਿੱਚ ਨਹੀਂ ਆ, ਉਹ ਹੁਣ ਉੱਥੇ ਚਲੇ ਗਏ ਨੇ ਜਿੱਥੋਂ ਕੋਈ ਵਾਪਸ ਨਹੀਂ ਆਇਆ। ਤੇ ਇਹ ਟਾਈਮ ਹਰ ਕਿਸੇ ਦੇ ਅੱਖਾਂ ਵਿੱਚੋਂ ਹੰਝੂ ਲੈ ਕੇ ਆ ਗਿਆ ਸੀ। ਤੇ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਆ। ਸਥਾਨਕ ਐਮਪੀ ਇਹ ਕਹਿੰਦਾ ਆ ਕਿ ਰਾਜਵੀਰ ਦੀ ਪਤਨੀ ਨੂੰ ਇੱਕ ਸਰਕਾਰੀ ਨੌਕਰੀ ਦਿੱਤੀ ਜਾਵੇਗੀ। ਉਸਨੇ ਨਾਲ ਹੀ ਕਿਹਾ, ਜੇ ਸਰਕਾਰ ਨੌਕਰੀ ਨਹੀਂ ਦਿੰਦੀ ਤਾਂ ਮੈਂ ਉਹਨੂੰ ਆਪਣੇ ਪਲਾਂਟ ਵਿੱਚ ਨੌਕਰੀ ਦਵਾਂਗਾ। ਹੁਣ ਸਾਰਿਆਂ ਦੀ ਗੱਲ ਇਸੇ ਤੇ ਟਿਕੀ ਆ ਕਿ ਸਥਾਨਕ ਐਮਪੀ ਆਪਣਾ ਕੀਤਾ ਹੋਇਆ ਵਾਅਦਾ ਨਿਭਾਉਂਦਾ ਆ ਜਾਂ ਨਹੀਂ। ਤੇ ਅਸੀਂ ਰਾਜਵੀਰ ਨੂੰ ਗੀਤਾਂ ਤੇ ਖਬਰਾਂ ਨਾਲ, ਉਹਨਾਂ ਦੀ ਯਾਰੀ ਦੋਸਤੀ ਤੇ ਉਹਨਾਂ ਦੀਆਂ ਫਿਲਮਾਂ ਨਾਲ ਜਿਉਂਦਾ ਰੱਖਾਂਗੇ ਤੇ ਰਾਜਵੀਰ ਨੂੰ ਇਨਸਾਫ ਦਵਾ ਕੇ ਰਵਾਂਗੇ। ਤੇ ਰਾਜਵੀਰ ਦੀ ਫਰੈਂਡ ਨੇ ਕਿਹਾ ਕਿ ਰਾਜਵੀਰ ਵਰਗੇ ਇਸ ਦੁਨੀਆ ਤੇ ਬਾਰ-ਬਾਰ ਨਹੀਂ ਆਉਂਦੇ, ਜਿਨ੍ਹਾਂ ਕੋਲ ਇੰਨਾ ਪੈਸਾ ਹੋਣ ਤੋਂ ਬਾਅਦ ਵੀ ਕੋਈ ਘਮੰਡ ਨਹੀਂ ਆਉਂਦਾ। ਬਾਕੀ ਤੁਹਾਡਾ ਕੀ ਕਹਿਣਾ ਆ ਇਸ ਬਾਰੇ? ਜੇ ਤੁਸੀਂ ਵੀ ਰਾਜਵੀਰ ਨੂੰ ਦਿਲ ਤੋਂ ਪਿਆਰ ਕਰਦੇ ਸੀ ਤਾਂ ਸਾਨੂੰ ਕਮੈਂਟਾਂ ਵਿੱਚ ਕੁਛ ਨਾ ਕੁਛ ਲਿਖ ਕੇ ਜ਼ਰੂਰ ਜਾਇਓ। ਸਾਨੂੰ ਤੁਹਾਡੇ ਕਮੈਂਟਾਂ ਦਾ ਇੰਤਜ਼ਾਰ ਰਹੂਗਾ। ਤੇ ਬਾਕੀ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਅਸੀਂ ਮਿਲਦੇ ਹਾਂ ਨੈਕਸਟ ਵੀਡੀਓ 'ਚ।